ਹੁਣ ਦਹੀਆ ਸਾਹਿਬ ਦੇ ਮਗਰ ਆ, ਹੁਣ ਦਹੀਆ ਸਾਹਿਬ ਦੇਖਾਂਗੇ ਕੀ ਕਰਦੇ ਆ। ਤੇ ਅਸੀਂ ਤੇ ਮੇਰਾ ਪਿੰਡ ਰਸੂਲਪੁਰ ਕਲਾਂ ਆ, ਤਰਲੋਚਨ ਸਿੰਘ ਸਾਡੇ ਪ੍ਰਧਾਨ ਆ ਕਾਂਗਰਸ ਦੇ, ਤੇ ਮੈਂ ਉਹਨਾਂ ਦਾ ਵੀ ਬਹੁਤ ਸਤਿਕਾਰ ਅਸੀਂ ਕਰਦੇ ਆ, ਤੁਹਾਡਾ ਵੀ। ਇੰਨਾ ਕਹਿੰਦੇ ਹੋਏ ਮੈਂ ਮਾਫੀ ਮੰਗਦਾ ਵੀ ਜੇ ਕੋਈ ਗਲਤ ਲਫ਼ਜ਼ ਬੋਲਿਆ ਗਿਆ ਹੋਵੇ ਤੇ ਖਿਮਾ ਜਾਚਕ।
ਬਹੁਤ ਬਹੁਤ ਧੰਨਵਾਦ। ਬਿਲਗਾ, ਕੁਲਦੀਪ ਮਾਣਕ ਜੀ ਸਿਟੀ ਪ੍ਰਧਾਨ ਬਿਲਗਾ, ਬਲਾਕ ਸੰਮਤੀ ਮੈਂਬਰ ਨੂਰਮਹਿਲ ਅਮਰਜੀਤ ਸਿੰਘ ਜੀ ਖੋਖੇਵਾਲ, ਜੰਗ ਬਹਾਦਰ ਕੋਹਲੀ ਵਾਈਸ ਪ੍ਰਧਾਨ, ਰਾਜਾ ਸਹੋਤਾ ਜੀ, ਦੀਪੂ ਜੀ ਕੌਂਸਲਰ ਨੂਰਮਹਿਲ, ਰਕੇਸ਼ ਕਲੇਰ ਜੀ ਸਿਟੀ ਪ੍ਰਧਾਨ ਨੂਰਮਹਿਲ, ਸਰਦਾਰ ਚੰਨ ਸਿੰਘ ਜੀ ਰਾਜੇਵਾਲ ਚੇਅਰਮੈਨ, ਜਿੱਦਾਂ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਹਾਂ, ਮਾਰਕੀਟ ਕਮੇਟੀ ਨੂਰਮਹਿਲ ਦੇ, ਉਹ ਵੀ ਪਹੁੰਚ ਨੇੜੇ ਤੋਂ ਦੇਖਦੇ ਆ, ਸ਼੍ਰੀ ਪ੍ਰੇਮ ਸਾਗਰ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਨਵਜੋਤ, ਸਾਡੇ ਜੋ ਵੀ ਕਰਮਚਾਰੀ ਨੇ, ਚਾਹੇ ਉਹ ਬਿਜਲੀ ਵਿਭਾਗ ਦੇ ਨੇ, ਚਾਹੇ ਹੋਰ ਕਿਸੇ ਵੀ ਕੈਟਾਗਰੀ ਦੇ ਨੇ, ਉਹ ਅੱਜ ਇੰਨੇ ਇਸ ਸਰਕਾਰ ਤੋਂ ਦੁਖੀ ਨੇ ਕਿ
ਵਾਰਦਾਤਾਂ, ਜਿਹਦਾ ਕਿ ਤਾਜ਼ਾ ਹੀ ਜਿਹੜਾ ਪ੍ਰਮਾਣ ਆ ਆਪਣੇ ਕੰਗ ਸਾਬੂ, ਜਿਹੜਾ ਆਪਾਂ ਸੰਤਾਪ ਹੰਢਾਇਆ ਜੋ ਹਜੇ ਤਾਜ਼ਾ ਹੋਇਆ। ਸੋ ਉਹ 'ਤੇ ਵੀ ਆਪਾਂ ਇਸ ਵਿਸ਼ੇ ਨੂੰ ਵੀ ਟੱਚ ਕਰਨਾ, ਜਿੱਥੇ ਆਪਾਂ ਸਰਕਾਰ ਦੀਆਂ ਨਾਕਾਮੀਆਂ ਗਿਣਾਉਣੀਆਂ, ਉੱਥੇ ਜਿਹੜਾ ਮੁੱਖ ਜਿਹੜਾ ਆਪਣਾ ਅੱਜ
ਇਹਨਾਂ ਸਭ ਤੋਂ ਪਹਿਲਾਂ ਕਿ ਤੁਹਾਡੀ ਰਹਿਨੁਮਾਈ ਦੇ ਵਿੱਚ ਜਿਹੜੀ ਕਾਂਗਰਸ ਆ ਨਕੋਦਰ ਦੀ ਫਿਰ ਜਿੰਦੀ ਹੋਈ ਆ, ਤਕੜੀ ਹੋਈ ਆ। ਤੋ ਮੈਂ ਤਾਂ ਇਹ ਕਹੂੰਗਾ ਵੀ ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕੀਤੀ ਸੀ ਕਿ 15 ਕੁ ਦਿਨ ਹੀ ਇੱਕ ਮੀਟਿੰਗ ਆਪਾਂ ਹੈਗੇ ਆ, ਉਹ ਚੰਗੇ ਜਿਹੜਾ ਮਾੜੇ ਬੰਦੇ ਆ, ਜਦੋਂ ਦੇਖਦੇ ਆ ਨਾ ਬਈ ਇੰਨੇ ਇੰਨੇ ਰੁਪਈਏ ਆ ਰਹੇ ਆ, ਹਿੱਸੇ ਆ ਰਹੇ ਆ, ਦੂਜੇ ਆ ਰਹੇ, ਤਾਂ ਫਿਰ ਅਸੀਂ ਸਮਾਜ ਸਾਡਾ ਕਿੱਥੇ ਖੜਾ। ਤੋ ਅੱਜ ਦੀ ਡੇਟ 'ਚ ਇੰਨੇ ਸਾਲ ਹੋ ਗਏ ਆਪਾਂ ਨੂੰ ਆਜ਼ਾਦੀ ਹੋਇਆਂ ਨੂੰ, 47 ਤੋਂ ਬਾਅਦ 50 ਦਾ ਸੰਵਿਧਾਨ ਬਣਿਆ। ਦੇਖੋ, ਸਲਾਹ ਲੈਣ ਆਏ, ਕਹਿੰਦੇ ਜੀ ਆਹ ਸਾਡੇ ਕਾਗਜ਼ ਆ। ਨੈਚੁਰਲੀ ਜੇ ਕੋਈ ਦੁਖੀ ਦੁਖੀ ਬੰਦਾ ਤਾਂ ਆਊਗਾ ਹੀ ਆਊਗਾ। ਇਹਨਾਂ ਦਾ ਠੱਗੀ ਇੱਦਾਂ ਦਾ ਵੱਜਣ ਲੱਗੀ ਸੀ। ਤੇ ਹੁਣ ਮੈਂ ਕਿਹਾ ਵੀ ਵੋਟਾਂ ਵੇਲੇ ਤਾਂ ਤੁਸੀਂ ਉਦੋਂ
ਆਪਣੇ ਕੌਂਸਲਰ ਜਾਂ ਸਾਬਕਾ ਕੌਂਸਲਰ ਬੈਠੇ ਆ, ਉਹਨਾਂ ਨੂੰ ਵੀ ਕਿਸੇ ਨਾ ਕਿਸੇ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ ਨਿਸ਼ਾਨਾ ਬਣਾਇਆ ਜਾ ਰਿਹਾ। ਤੇ ਅੱਜ ਆ ਜਿਹੜੀਆਂ ਪਰਚੀਆਂ ਆ, ਜਿਨ੍ਹਾਂ ਦੇ ਆਪਾਂ ਇੱਥੇ ਨਾਮ ਬੋਲਦੇ ਆ, ਇਹ ਲਿਖ ਕੇ ਪੱਕੀਆਂ ਰੱਖ ਲਈਏ। ਕੱਲ੍ਹ ਨੂੰ ਰਾਜ ਭਾਗ
ਓਨਾ ਚਿਰ ਦਰਖਾਸਤ ਵੀ ਜਿਹੜੀ ਆ ਉਹ ਲਿਖਣ ਨੂੰ ਹਾਮੀ ਨਹੀਂ ਭਰਦੇ। ਉਸ ਤੋਂ ਬਾਅਦ ਫਿਰ ਬਿਜਲੀ ਬੋਰਡ ਵੱਲ ਨੂੰ ਚਲੇ ਜਾਂਦੇ ਆ। ਬਿਜਲੀ ਬੋਰਡ ਵਾਲੇ ਵੀ ਕੋਈ ਨਹੀਂ ਜੀ, ਕਰਦੇ ਆ, ਅੱਜ ਛੁੱਟੀ ਆ, ਅੱਜ ਐਸਡੀਓ ਸਾਹਿਬ ਨਹੀਂ ਆਏ। ਇਸ ਕਰਕੇ
ਡਾਕਟਰ ਨਵਜੋਤ ਸਿੰਘ ਦਹੀਆ। ਸੋ ਇਸੇ
ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਪੰਜਾਬ ਦਾ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਲਓ ਜੀ, ਥੋੜਾ ਜਿਹਾ ਮਾਹੌਲ ਤਾਂ ਗਰਮ ਹੋ ਗਿਆ ਹੁਣ।
ਸਾਡੇ ਕਾਉਂਸਲਰ ਸਾਹਿਬ, ਸਾਡੇ ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਮੈਂਬਰ, ਪੰਚਾਇਤ ਸਰਪੰਚ ਸਾਹਿਬ, ਅੱਜ ਦਾ ਜੋ ਧਰਨਾ ਸੀ, ਇਹ ਸਿਰਫ ਮੋਹਤਬਰ
ਕੋਈ ਨਹੀਂ, ਮੀਂਹ ਨੂੰ ਉੱਥੇ ਕੀਤੀ, ਉਹ ਮੀਂਹ 'ਚ ਖੜੇ ਅਸੀਂ।
ਗੱਲ ਆ, ਵਧੀਆ ਗੱਲ ਹੈ।
ਇੱਧਰ ਦੇਖੋ ਜੀ।
ਜਬ ਸਾਹਿਬ ਲੁਕੇ ਹੁੰਦੇ ਆ।
ਜੈਨ ਸਾਹਿਬ ਭਾਈ ਏਦਾਂ ਮੂੰਹ
ਇੱਧਰ ਜੀ, ਇੱਧਰ। ਛੁੱਟੀ ਆ ਜੀ।
ਦੀ ਕੋਸ਼ਿਸ਼ ਕਰਦੇ।
ਇੱਕ ਪਾਸੇ ਬਾਰਿਸ਼ ਹੋ ਰਹੀ ਹੈ ਤੇ ਦੂਜੇ ਪਾਸੇ ਜਿਹੜਾ ਹੈਗਾ ਕਾਂਗਰਸ ਪਾਰਟੀ ਦਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਲਾਅ ਐਂਡ ਆਰਡਰ ਨੂੰ ਲੈ ਕੇ ਜਿਹੜਾ ਹੈਗਾ ਅੱਜ ਨਕੋਦਰ ਦੇ ਡੀ ਐਸ ਪੀ ਦਫਤਰ ਦੇ ਬਾਹਰ ਜਿਹੜਾ ਹੈਗਾ ਨਕੋਦਰ ਦੇ ਹਲਕਾ ਇੰਚਾਰਜ ਜਿਹੜੇ ਨੇ ਡਾਕਟਰ ਨਵਜੋਤ ਸਿੰਘ ਦਹੀਆ, ਉਹਨਾਂ ਦੀ ਅਗਵਾਈ ਦੇ ਵਿੱਚ ਵਿਸ਼ੇਸ਼ ਇੱਕ ਧਰਨਾ ਦਿੱਤਾ ਜਾ ਰਿਹਾ ਹੈਗਾ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਕਿਸ ਤਰ੍ਹਾਂ ਜਿਹੜਾ ਇਹ ਧਰਨਾ ਚੱਲ ਰਿਹਾ ਹੈਗਾ ਅਤੇ ਸਰਕਾਰਾਂ ਤੇ ਜਿਹੜੇ ਹੈਗੇ ਆ ਸਵਾਲ ਚੁੱਕੇ ਜਾ ਰਹੇ ਨੇ, ਕਿਉਂਕਿ ਲਗਾਤਾਰ ਜੇਕਰ ਗੱਲ ਕਰੀਏ ਡਾਕਟਰ ਨਵਜੋਤ ਸਿੰਘ ਦਹੀਆ ਜੀ ਵੱਲੋਂ ਜਿਹੜੀ ਸਪੀਚ ਦਿੱਤੀ ਜਾ ਰਹੀ ਹੈ, ਇਹ ਕਿਹਾ ਜਾ ਰਿਹਾ ਹੈਗਾ ਕਿ ਜਿਹੜੇ ਸਾਡੇ ਵਰਕਰ ਨੇ ਉਹਨਾਂ ਤੇ ਜਿਹੜੇ ਹੈਗੇ ਨਜਾਇਜ਼ ਪਰਚੇ ਕੀਤੇ ਜਾ ਰਹੇ ਨੇ ਅਤੇ ਵੇਚ ਰਹੇ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਇਹਨਾਂ ਦੇ ਜਿਹੜੇ ਬਿਆਨ ਦਿੱਤੇ ਜਾ ਰਹੇ ਨੇ, ਇਹਨਾਂ ਤੇ ਜਿਹੜਾ ਹੈਗਾ ਸਰਕਾਰ ਤੇ ਕੀ ਅਸਰ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ। ਕਾਰਨ ਹੋਇਆ ਜਿਹੜਾ ਤੁਹਾਨੂੰ ਧਰਨੇ ਦੇਣੇ ਪੈ ਰਹੇ ਹੈਗੇ ਆ?
ਇੱਧਰਲੇ ਪਾਸੇ ਆਓ ਕੁਲਦੀਪ ਜੀ। ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੇ ਨਿਰਦੇਸ਼ਾਂ ਮੁਤਾਬਕ ਸਾਰੇ ਪੰਜਾਬ ਦੇ ਵਿੱਚ 17 ਤਰੀਕ ਨੂੰ ਜੋ ਵਿਗੜਦੀ ਹੋਈ ਕਾਨੂੰਨ ਵਿਵਸਥਾ ਹੈ, ਉਹਦੇ ਖਿਲਾਫ ਧਰਨੇ ਦਿੱਤੇ ਜਾਣੇ ਸੀ। ਉਹ ਜਿਹੜਾ ਧਰਨਾ ਹੈਗਾ, ਉਹ ਸਾਡੇ ਸੋਢਲ ਬਾਬਾ ਸਿੱਧ ਬਾਬਾ ਜੀ ਦੀ ਛੁੱਟੀ ਸੀ, ਉਹਦੇ ਕਰਕੇ ਜ਼ਿਲ੍ਹੇ ਦੇ ਜਿਹੜੇ ਧਰਨੇ ਸੀ ਉਹ 19 ਤਰੀਕ ਤੇ ਮੁਲਤਵੀ ਹੋਏ ਆ। ਅੱਜ ਜਿਹੜਾ ਇਹ ਧਰਨਾ ਹੈ, ਜਿਹੜੀ ਵਿਗੜਦੀ ਕਾਨੂੰਨ ਵਿਵਸਥਾ ਹੈ ਨਕੋਦਰ ਬਾਰੇ ਤੁਸੀਂ ਰੋਜ਼ ਦੇਖਦੇ ਹੋ, ਸ਼ਹਿਰ ਦੇ ਵਿੱਚ ਕੋਈ ਐਸਾ ਦਿਨ ਨਹੀਂ ਜਾਂਦਾ ਜਿੱਦਣ ਕਿਸੇ ਦੀਆਂ ਵਾਲੀਆਂ ਨਹੀਂ ਲੁੱਟ ਹੁੰਦੀਆਂ, ਕਿਸੇ ਦਾ ਮੋਟਰਸਾਈਕਲ ਨਹੀਂ ਚੋਰੀ ਹੁੰਦਾ, ਤੇ ਜਦੋਂ ਥਾਣਿਆਂ 'ਚ ਕੰਪਲੇਂਟ ਕਰਾਉਣ ਜਾਂਦੇ ਕੋਈ ਕੰਪਲੇਂਟ ਵੀ ਨਹੀਂ ਲਿਖਦਾ। ਸੋ ਮੈਂ ਅੱਜ ਇੱਥੇ ਵਿਸਤਾਰ ਦੇ ਵਿੱਚ ਅਸੀਂ ਡਿਪਟੀ ਸਾਹਿਬ ਦੇ ਮੂਹਰੇ ਧਰਨਾ ਦਿੱਤਾ, ਲੈਕਚਰ ਕੀਤੇ, ਉਹਦੇ 'ਚ ਦੱਸਿਆ ਕਿ ਨਸ਼ਾ ਛਡਾਊ ਕੇਂਦਰ ਜਿੱਥੇ 5-5, 4-4 ਹਜ਼ਾਰ ਬੰਦਾ ਹਰ ਮਹੀਨੇ ਜਿਹੜਾ ਗੋਲੀਆਂ ਲੈਣ ਆਉਂਦਾ ਹੈ, ਉਹ ਉੱਥੇ ਬਹਿ ਕੇ ਸਲਾਹਾਂ ਕਰਦੇ ਆ ਔਰ ਉਹ ਕਿਸਦਾਂ ਲੁੱਟਾਂ ਖੋਹਾਂ ਕਰਦੇ ਆ। ਔਰ ਸਾਡੇ ਚੇਅਰਮੈਨ ਸਾਹਿਬ ਹੋਣਾਂ ਨੇ ਇਹ ਵੀ ਦੱਸਿਆ ਕਿ ਬਹੁਤ ਸਾਰੇ ਲੋਕਾਂ ਨੇ ਉਹ ਨਜਾਇਜ਼ ਗੋਲੀਆਂ ਲਵਾਈਆਂ ਹੋਈਆਂ ਜਿਹੜੀਆਂ ਉਹ ਬਾਹਰ ਜਾ ਕੇ ਵੇਚਦੇ ਆ। ਸੋ ਇਹ ਸਰਕਾਰ ਜਿਹੜੀ ਹੈ ਆਲਟਰਨੇਟ ਨਸ਼ਾ ਆਪ ਸੈਂਟਰਾਂ 'ਚ ਵੰਡ ਰਹੀ ਹੈ ਔਰ ਉੱਥੇ ਜਿਹੜਾ ਇਹ ਜਿਹੜੇ ਵੱਡੇ ਵੱਡੇ ਗੁਨਾਹ ਹੈ ਉਹਨਾਂ ਨੂੰ ਜਿਹੜੀ ਹੈ ਤਰਜੀਹ ਦਿੱਤੀ ਜਾ ਰਹੀ ਹੈ ਔਰ ਉੱਥੇ ਸਕੀਮਾਂ ਘੜੀਆਂ ਜਾ ਰਹੀਆਂ। ਅਸੀਂ ਬਹੁਤ ਸਾਰੇ ਪਿੰਡਾਂ ਦੇ ਜਿਹੜੇ ਸਾਡੇ ਸਰਪੰਚਾਂ ਨੇ ਨਾਂ ਲਿਖ ਕੇ ਭੇਜੇ ਸੀ ਕਿ ਉਹਨਾਂ ਦੇ ਪਿੰਡ 'ਚ ਫਲਾਨਾ ਬੰਦਾ ਨਸ਼ਾ ਵੇਚਦਾ ਹੈ, ਉਹਦੀ ਲਿਸਟ ਵੀ ਡੀਐਸਪੀ ਸਾਹਿਬ ਨੂੰ ਦਿੱਤੀ ਹੈ ਔਰ ਆਸ ਕਰਦੇ ਹਾਂ ਕਿ ਜੋ ਫਿਰੌਤੀਆਂ ਦੀਆਂ ਘਟਨਾਵਾਂ ਨਕੋਦਰ ਤੋਂ ਸ਼ੁਰੂ ਹੋਈਆਂ, ਸਾਡੇ ਟਿੰਮੀ ਚਾਵਲਾ ਜੋ ਕਿ ਇੱਥੇ ਸ਼ਹੀਦ ਕੀਤੇ ਗਏ, ਉਹਦੇ ਬਾਅਦ ਸਾਡੇ ਮਹਿੰਦਰ ਸਿੰਘ ਜੀ ਜੋ ਸਾਡੇ ਕੰਗਾਂ ਤੋਂ, ਕੰਗ ਸਾਬੂ ਤੋਂ NRI ਸੀ, ਉਹਨਾਂ ਨੂੰ ਕਤਲ ਕਰ ਦਿੱਤਾ ਗਿਆ। ਉਹਦੇ ਉਪਰੰਤ ਹੋਰ ਕਿੰਨੀਆਂ ਫਿਰੌਤੀ ਦੀਆਂ ਘਟਨਾਵਾਂ ਆਈਆਂ ਜਿਨ੍ਹਾਂ ਨੇ ਹਜੇ ਲੋਕਾਂ ਨੂੰ ਨਹੀਂ ਦੱਸਿਆ। ਔਰ ਇਹਦੇ ਤੋਂ ਬਿਨਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ, ਨਸ਼ਿਆਂ ਦੀਆਂ ਵਾਰਦਾਤਾਂ ਔਰ ਜੋ ਵਾਧਾ ਕ੍ਰਾਈਮ ਹੈ ਉਹਦੇ ਖਿਲਾਫ ਅੱਜ ਸਾਰੇ ਡੀਐਸਪੀ ਦਫ਼ਤਰਾਂ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਧਰਨੇ ਹੋਏ ਹੈ। ਔਰ ਇਸ ਧਰਨੇ ਦੇ ਵਿੱਚ ਸਾਰੇ ਮੋਹਤਬਰ ਸਾਡੇ ਪੰਚ, ਸਰਪੰਚ, ਜ਼ਿਲ੍ਹਾ ਪਰਿਸ਼ਦ ਮੈਂਬਰ, ਚੇਅਰਮੈਨ ਸਾਹਿਬ ਉਹ ਆਏ ਹੈ ਔਰ ਉੱਥੇ ਇਹ ਵੀ ਗੱਲ ਕੀਤੀ ਗਈ ਕਿ ਕਿੱਦਾਂ ਇਹ ਚੋਣਾਂ ਨੂੰ ਟਰਕਾ ਰਹੇ ਨੇ, ਅੱਗੇ ਲਿਜਾ ਰਹੇ ਨੇ, ਕਿੱਦਾਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਨੇ ਔਰ ਕਿਸ ਲੈਵਲ ਤੇ ਇਹ ਰਿਜ਼ਰਵੇਸ਼ਨ ਇਸ਼ੂ ਨੂੰ ਵੀ ਮਿਸਯੂਜ਼ ਕਰ ਰਹੇ ਹੈ। ਇਹਦੇ ਬਾਰੇ ਵੀ ਅੱਜ ਵਿਚਾਰਾਂ ਜਿਹੜੀਆਂ ਕੀਤੀਆਂ ਗਈਆਂ ਔਰ ਸਾਥੀਆਂ ਦੇ ਨਾਲ ਅੱਜ ਇਹ ਵੀ ਗੱਲ ਹੋਈ ਕਿ ਅਸੀਂ ਸਾਰੇ ਜਣੇ ਇਕਜੁੱਟ ਖੜੇ ਹਾਂ। ਜੇ ਕਿਸੇ ਵੀ ਕਾਂਗਰਸ ਵਰਕਰ ਨੂੰ ਇਹ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਧਮਕੀ ਦੇਣਗੇ ਜਾਂ ਕੁਝ ਕਰਨਗੇ, ਅਸੀਂ ਇਦਾਂ ਹੀ ਇਕੱਠੇ ਹੋ ਕੇ ਉੱਥੇ ਇਹ ਗੱਲ ਕਰਾਂਗੇ। ਔਰ ਕਾਂਗਰਸ ਪਾਰਟੀ ਇਨਸਾਫ ਪਸੰਦ ਪਾਰਟੀ ਹੈ। ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜੋ ਕੁਝ ਵੀ ਪਬਲਿਕ ਦੀ ਸੇਵਾ ਅਸੀਂ ਕਰ ਸਕਦੇ ਹਾਂ, ਪਬਲਿਕ ਦੀ ਆਵਾਜ਼ ਬਣ ਕੇ ਅਸੀਂ ਉੱਠਾਂਗੇ। ਸ਼੍ਰੀ ਰਾਹੁਲ ਗਾਂਧੀ ਜੀ ਦੀ ਜੋ ਯਾਤਰਾ ਹੋਈ ਸੀ, ਉਹਦੇ ਨਾਲ ਜੋ ਉਹਨਾਂ ਨੂੰ ਬਲ ਮਿਲਿਆ, ਉਹ ਬਹੁਤ ਵੱਡੀ ਗੱਲ ਹੈ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਅੱਜ ਕਹਿਣੀ ਚਾਹੁੰਦਾ ਕਿ ਰਾਹੁਲ ਜੀ ਨੇ ਜਿਹੜੀ ਟਿੱਪਣੀ ਕੀਤੀ ਸੀ ਅਮਰੀਕਾ ਦੇ ਵਿੱਚ, ਉਹਦੇ ਬਾਰੇ ਬਹੁਤ ਸਾਰੀਆਂ ਗੱਲਾਂ ਕਰਦੇ। ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਤੁਸੀਂ ਪਿੱਛੇ ਮੁੜ ਕੇ ਦੇਖੋ, ਕਿਸਾਨੀ ਅੰਦੋਲਨ ਹੋਇਆ, ਉਸ ਅੰਦੋਲਨ ਦੇ ਵਿੱਚ ਸਾਡੇ ਖੇਤ ਮਜ਼ਦੂਰ, ਸਾਡਾ ਹਿੰਦੂ ਭਾਈਚਾਰਾ, ਬਹੁਤ ਸਾਰੇ ਪੰਡਿਤ ਪਰਿਵਾਰ ਸਾਡੇ ਇੱਥੇ ਕਿਸਾਨੀ ਮੁੱਦੇ ਨਾਲ ਜੁੜੇ ਹੋਏ, ਜਿਹੜੇ ਟਰੈਕਟਰ ਟਰਾਲੀਆਂ ਲੈ ਕੇ ਉੱਥੇ ਪਹੁੰਚੇ। ਜੇ ਇਕੱਲੇ ਪੰਜਾਬੀ ਉੱਥੇ ਹੁੰਦੇ ਤੇ ਇਹਨਾਂ ਨੇ ਪੰਜਾਬੀਆਂ ਨੂੰ ਅੱਤਵਾਦੀਆਂ ਦਾ ਨਾਮ ਦੇ ਦਿੱਤਾ ਸੀ। ਜੇ ਮਹਿੰਦਰ ਸਿੰਘ ਟਿਕੈਤ ਔਰ ਹਰਿਆਣੇ ਦੇ ਜਾਟ ਨਾਲ ਨਾ ਖੜੇ ਹੁੰਦੇ ਤੇ ਇਹਨਾਂ ਨੇ ਅੱਤਵਾਦੀ ਬਣਾ ਦਿੱਤਾ ਸੀ। ਇਹੀ ਗੱਲ ਰਾਹੁਲ ਜੀ ਨੇ ਉੱਥੇ ਕੀਤੀ, ਜੋ 100 ਪੈਸੇ ਸੱਚ ਹੈ ਕਿ ਇਹ ਇੱਕ ਜਿਹੜਾ ਪੰਜਾਬ ਹੈ, ਉਹਨੂੰ ਜਿੱਥੇ ਤਾਂ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਲੁੱਟ ਰਹੀ ਹੈ, ਉੱਥੇ ਅਣਦੇਖੀ ਕਰਕੇ ਸਾਡੇ ਲੋਕਾਂ ਨੂੰ ਇਹ ਵੱਖਵਾਦੀ, ਅੱਤਵਾਦੀ ਔਰ ਸਾਡੇ ਕੋਈ ਵੱਡਾ ਨਾਂ ਪ੍ਰੋਜੈਕਟ ਦੇ ਕੇ, ਕਿਉਂਕਿ ਬਾਰਡਰ ਸੂਬਾ ਹੈ, ਸਾਨੂੰ ਬਦਨਾਮ ਕਰ ਰਹੇ। ਸੀਮਾ ਦੇ ਉੱਤੇ ਇਹਨਾਂ ਨੇ ਸੁਰੱਖਿਆ ਕਰਨੀ ਹੈ, ਉਥੋਂ ਉਹ ਕਿੱਦਾਂ ਸਮੈਕ ਔਰ ਹਥਿਆਰ ਆ ਰਹੇ ਹੈ ਔਰ ਕਿੱਦਾਂ ਝਾੜੂ ਵਾਲੇ ਥੱਲੇ ਇਹ ਵੰਡ ਰਹੇ ਹੈ। ਇਸ ਗੱਲ ਲਈ ਅੱਜ ਅਸੀਂ ਸਾਰੇ ਪ੍ਰਸ਼ਾਸਨ ਨੂੰ ਜਾਣੂ ਕਰਾਇਆ ਔਰ ਅਸੀਂ ਅੱਜ ਇਹ ਵੀ ਗੱਲ ਜਾਣੂ ਕਰਾਇਆ ਕਿ ਜਿਹੜੇ ਝਾੜੂ ਦੇ ਛੋਟੇ ਲੀਡਰ, ਜਿਹੜੇ ਪ੍ਰਧਾਨ ਇਹਨਾਂ ਨੇ ਬਣਾਏ ਹੋਏ ਆ, ਉਹ ਕਿੱਦਾਂ ਥਾਣਿਆਂ, ਕਚਹਿਰੀਆਂ, ਤਹਿਸੀਲਾਂ ਦੇ ਵਿੱਚ ਬੈਠ ਕੇ ਕਿੱਦਾਂ ਉਹ ਮਹੀਨੇ ਔਰ ਫਿਰੌਤੀਆਂ ਦੀ ਮੰਗ ਕਰ ਰਹੇ ਆ। ਔਰ ਸਾਡੇ ਕੋਲ ਜੋ ਡਾਟਾ ਹੈ, ਮੈਨੂੰ ਇਹ ਲੱਗਦਾ ਕਿ ਇਕੱਲੇ ਨਕੋਦਰ ਹਲਕੇ ਦੇ ਵਿੱਚ ਜਿਹੜੀ ਸਰਕਾਰ ਦੇ ਨਾਂ ਦੇ ਉੱਤੇ ਫਿਰੌਤੀ ਲਈ ਜਾ ਰਹੀ ਹੈ, ਘੱਟੋ ਘੱਟ 1000 1200 ਪਰਚੇ ਜਦੋਂ ਸਰਕਾਰ ਬਦਲੀ, ਇਹਨਾਂ ਜਿਹੜੇ ਛੋਟੇ ਕਾਰਨ ਕਰ ਰਿਹਾ, ਜਿਨ੍ਹਾਂ ਨੇ ਇਹ ਰਿਸ਼ਵਤਖੋਰੀ ਵਧਾਈ ਹੋਈ ਹੈ, ਉਹਨਾਂ ਤੇ ਵੀ ਹੋਣਗੇ। ਮੈਂ ਤੁਹਾਡਾ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਸਾਡਾ ਸਾਥ ਦਿੱਤਾ। ਇਸ ਮੀਂਹ ਦੇ ਵਿੱਚ ਜੋ ਸਾਡੇ ਸਾਰੇ ਵਰਕਰ ਸਾਹਿਬਾਨ ਆ ਕੇ ਇੱਥੇ ਬੈਠੇ, ਇਕੱਲੇ ਇਕੱਲੇ ਵਰਕਰ ਸਾਹਿਬਾਨ ਨੇ ਮੌਸਮ ਨੂੰ ਨਾ ਦੇਖਦੇ ਹੋਏ, ਕਿਉਂਕਿ ਅੱਜ ਸਿਰਫ ਪਿੰਡਾਂ ਤੋਂ ਪੰਚ, ਸਰਪੰਚ ਔਰ ਜ਼ਿਲ੍ਹਾ ਪਰਿਸ਼ਦ ਮੈਂਬਰ ਔਰ ਸਾਡੇ ਕਾਉਂਸਲਰ ਸਾਹਿਬਾਨ ਉਹਨਾਂ ਦੇ ਹੀ ਧਰਨੇ ਦੇ ਵਿੱਚ ਸੀਗਾ ਤੇ ਜਦੋਂ ਪਾਰਟੀ ਦਾ ਕੋਈ ਨਿਰਦੇਸ਼ ਹੋਇਆ, ਸਾਰੇ ਵਰਕਰਾਂ ਨੂੰ ਲੈ ਕੇ ਵੱਡਾ ਧਰਨਾ ਵੀ ਅਸੀਂ ਦਿਆਂਗੇ।